ਤਰਨ ਤਰਨ ਤੋਂ ਝਬਾਲ ਜਾਣ ਵਾਲੀ ਸੜਕ ਦੇ ਰਸਤੇ ਵਿੱਚ ਲੰਘਦੇ ਕਸੂਰ ਨਾਲੇ ਦੇ ਪੁਲ ਦੀ ਰੇਲਿੰਗ ਟੁੱਟੀ ਹੋਈ ਹੈ, ਜਿਸ ਬਾਰੇ ਰਾਹਗੀਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਰਸਤਾ ਕਈ ਪਿੰਡਾਂ ਨੂੰ ਜਾਂਦਾ ਹੈ ਅਤੇ ਇਹ ਰੇਲਿੰਗ ਕਾਫੀ ਸਮੇਂ ਤੋਂ ਟੁੱਟੀ ਹੋਈ ਹੈ। ਇਸ ਨਾਲ ਕਿਸੇ ਵਕਤ ਵੀ ਕੋਈ ਹਾਦਸਾ ਵਾਪਰ ਸਕਦਾ ਹੈ। ਲੋਕਾਂ ਨੇ ਮੰਗ ਕੀਤੀ ਕਿ ਇਸ ਰੇਲਿੰਗ ਨੂੰ ਜਲਦ ਤੋਂ ਜਲਦ ਠੀਕ ਕਰਵਾਇਆ ਜਾਵੇ।
ਇਹ ਸੜਕ ਝਬਾਲ ਰੋਡ ਤੋਂ ਨੂਰਦੀ ਨੂੰ ਜਾਂਦੀ ਹੈ, ਸ਼ਹਿਰ ਨਾਲ ਵੀ ਜੁੜਦੀ ਹੈ, ਕਾਫੀ ਆਵਾਜਾਈ ਵੀ ਹੈ। ਦੇਖਣ 'ਚ ਇਹ ਮਿਲਿਆ ਕਿ ਉਹ ਬੜੇ ਦੇਰ ਤੋਂ ਹੀ ਹੈ, ਟੁੱਟੀ ਹੋਈ ਹੈ, ਸ- ਰੇਲਿੰਗ ਟੁੱਟੀ ਹੋਈ ਹੈ। ਇਹਨੂੰ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ। ਬਿਲਕੁਲ, ਅ, ਇਹਦੇ ਕੋਲ ਇੱਕ ਬਹੁਤ ਵੱਡਾ ਸਕੂਲ ਹੈ, ਜਿੱਥੋਂ ਆਮ ਤੌਰ ਤੇ ਸਵੇਰੇ ਵੀ ਰਸ਼ ਹੁੰਦਾ ਹੈ ਤੇ ਸ਼ਾਮ ਵੇਲੇ ਜਦੋਂ ਬੱਸਾਂ ਨਿਕਲਦੀਆਂ ਨੇ ਉਦੋਂ ਵੀ ਰਸ਼ ਹੁੰਦਾ ਹੈ, ਮਾਪਿਓ ਵੀ ਨਿਕਲਦੇ ਨੇ, ਆਮ ਜਨਤਾ ਵਾਸਤੇ ਵੀ ਰਸਤਾ ਖੁੱਲ੍ਹਾ ਹੈ। ਲੇਕਿਨ ਵੇਖਣ 'ਚ ਆਇਆ ਕਿ ਕਦੀ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਇਸ ਕਰਕੇ ਇਹਨੂੰ ਜਲਦ ਤੋਂ ਜਲਦ ਇਹਦੀ ਰਿਪੇਅਰਿੰਗ ਜਾਂ ਇਹਨੂੰ ਠੀਕ ਕਰਾਈ ਜਾਵੇ।
ਇਹ ਆਪਾਂ ਖਲੋਤੇ ਜੀ ਇਸ ਟਾਈਮ ਤਰਨ ਤਾਰਨ ਪੰਚਮ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵਸਾਈ ਨਗਰੀ 'ਚ। ਕਸੂਰ ਨਾਲਾ ਜਿਹੜਾ ਕਿ ਤਰਨ ਤਾਰਨ ਦੇ ਵਿੱਚੋਂ ਬਿਲਕੁਲ ਸੈਂਟਰ 'ਚੋਂ ਲੰਘਦਾ ਵਾ, ਆਪਾਂ ਇਸ ਟਾਈਮ ਉਸ ਨਾਲੇ ਦੇ ਲੋਗੇ ਕੋਲ ਖਲੋਤੇ ਆ ਔਰ ਹੈਰਾਨਗੀ ਦੀ ਗੱਲ ਆ ਕਿ ਇਹ ਨਾਲਾ ਬਹੁਤ ਬੁਰੀ ਤਰ੍ਹਾਂ ਇਹਦੀ ਰੇਲਿੰਗ ਟੁੱਟ ਚੁੱਕੀ ਆ। ਇਹਦੇ ਲਾਗੇ ਬਹੁਤ ਅ, ਵੱਡਾ ਸਕੂਲ ਆ, ਬੱਚਿਆਂ ਦੀ ਆਵਾਜਾਈ ਕਾਫੀ ਆ ਔਰ ਇਹ ਸੜਕ ਬੀੜ ਬਾਬਾ ਬੁੱਢਾ ਸਾਹਿਬ ਨੂੰ ਜਾਂਦੀ ਆ ਔਰ ਉਹਦੇ ਕ- ਜਾਣ ਕਾਰਨ ਇਤਿਹਾਸਕ ਥਾਵਾਂ ਨੂੰ ਜੋੜਨ ਵਾਲੀ ਇਹ ਸੜਕ ਆ, ਜਿਹਦੇ ਸ਼ਰਧਾਲੂਆਂ ਦੀ ਕਾਫੀ ਆਮਦ ਆ। ਅਫਸੋਸ ਆ ਕਿ ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਆ ਕਿ ਇਹਦੀ ਰੇਲਿੰਗ ਟੁੱਟੀ ਹੋਈ ਆ। ਰੱਬ ਨਾ ਕਰੇ ਇਹ ਕਸੂਰ ਨਾਲਾ ਕਦੋਂ ਖੂਨੀ ਨਾਲਾ ਬਣ ਜੇ। ਲੱਗ ਰਿਹਾ ਪ੍ਰਸ਼ਾਸਨ ਇਸ ਚੀਜ਼ ਬਾਰੇ ਵੇਟ ਕਰ ਰਿਹਾ। ਇਸ ਕਰਕੇ ਅਸੀਂ ਮੌਜੂਦਾ ਸਰਕਾਰ ਕੋਲੋਂ, ਐਮਐਲਏ ਸਾਹਿਬ ਕੋਲੋਂ, ਡੀਸੀ ਸਾਹਿਬ ਕੋਲੋਂ ਮੰਗ ਕਰਦੇ ਹਾਂ ਕਿ ਇਸ ਰੇਲਿੰਗ ਨੂੰ ਜਲਦੀ ਤੋਂ ਜਲਦੀ ਪਹਿਲ ਦੇ ਆਧਾਰ ਤੇ ਰਿਪੇਅਰ ਕਰਾਇਆ ਜਾਵੇ।
ਸ੍ਰੀ ਤਰਨਤਾਰਨ ਸਾਹਿਬ ਤੋਂ ਝਬਾਲ ਨੂੰ ਜਾਣ ਵਾਲੀ ਸੜਕ, ਜੋ ਕਿ ਕਈ ਪਿੰਡਾਂ ਨੂੰ ਇਹ ਸੜਕ ਦਾ ਰਸਤਾ ਜਾਂਦਾ, ਪਰ ਇਸ ਸੜਕ ਦੇ ਉੱਤੇ ਬਣੇ ਪੁਲ ਤੇ ਰੇਲਿੰਗ ਟੁੱਟੀ ਹੋਈ ਹੈ, ਜਿਸ ਨਾਲ ਕਈ ਹਾਦਸਿਆਂ ਦਾ ਹੋਣ ਦਾ ਡਰ ਬਣਿਆ ਰਹਿੰਦਾ। ਰਾਹਗੀਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਅਤੇ ਸੰਬੰਧਿਤ ਵਿਭਾਗ ਨੂੰ ਇਸ ਸਮੱਸਿਆ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਇਸ ਸਮੱਸਿਆ ਤੋਂ ਹੋਣ ਵਾਲੇ ਨੁਕਸਾਨ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਤਰਨ ਤਾਰਨ ਤੋਂ Fastway ਲਈ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।